ਰਾਮਕਲੀ ਮਹੱਲਾ ਪੰਜਵਾ। ਓੰਕਾਰ ਏਕ ਧੁਨ ਏਕੈ।
ਹੁਣ ਗੁਰਮਤਿ ਦੀ ਰਾਸ ਕਿਹੜੀ ਆ ਉਹ ਦੱਸਦੇ ਹਨ ਮਹਾਰਾਜ ਸਾਹਿਬ ਜੀ। ਹਾਂ ਜੀ, ਹੇ ਗੁਰਸਿੱਖੋ, ਇਹ ਰਾਸ ਵੇਖੋ ਜੇ ਵੇਖਣੀ ਹੈ ਤਾਂ। ਹਾਂ ਜੀ,
ਰਾਮਕਲੀ ਮਹੱਲਾ ਪੰਜਵਾ। ਓੰਕਾਰ ਏਕ ਧੁਨ ਏਕੈ।
ਓੰਕਾਰ ਏਕ ਧੁਨ ਇੱਕ ਅੱਖਰਾਂ 'ਚ ਲਿਖ ਕੇ ਵਿਖਾਇਆ, ਇੱਕ ਓੰਕਾਰ ਵੇਖੋ, ਇੱਕ ਓੰਕਾਰ ਦੀ ਧੁਨੀ ਹਰ ਵਕਤ ਲੱਗੀ ਰਵੇ, ਇਹ ਰਾਸ ਪਾਉਣੀ ਚਾਹੀਦੀ ਹੈ। ਹਰ ਵਕਤ ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਇੱਕ ਅਦਵੈਤ ਰੂਪ ਹੈ, ਉਹਦਾ ਧੁਨ ਉਚਾਰਨ ਕਰੇ ਸੁੰਦਰ, ਤੇ ਇੱਕੋ ਧੁਨੀ ਹਰ ਵਕਤ ਇੱਕੋ ਓੰਕਾਰ ਦੀ ਵੱਜੀ ਰਹੇ ਹਿਰਦੇ 'ਚ।
ਏਕੈ ਰਾਗ ਆਲਾਪੈ।
ਤੇ ਇੱਕ ਅਦਵੈਤ ਨੂੰ ਜਿਹੜਾ ਜਾਣਨਾ, ਰਾਗ ਉਹਦਾ ਪ੍ਰੇਮ ਕਰਨਾ ਨਾ ਜਿਹੜਾ, ਇਹੋ ਰਾਗ ਨੂੰ ਭਾਈ ਅਲਾਪ ਕਰੇ।
ਏਕਾ ਦੇਸੀ ਏਕ ਦਿਖਾਵੈ।
ਏਕਾ ਦੇਸੀ ਹੱਥ ਇਸ਼ਾਰਾ ਕਰਕੇ ਉਹ ਗਵਈਏ ਜਿਹੜੇ ਆ ਉਹ ਸਮਝਾਉਂਦੇ ਨੇ ਬਾਂਹ ਉੱਚੀ ਕਰਕੇ, ਕਹਿੰਦੇ ਇੱਕੇ ਦੀਆਂ ਦੇਸੀਆਂ ਦੇਵੇ, ਇੱਕੇ ਪਰਮੇਸ਼ਰ ਦੀ ਸਮਝਾਉਣੀ ਸਮਝਾਵੇ। ਤੇ ਦੇਸੀ ਨਾਮ ਟੋਡੀ ਰਾਗਣੀ ਦਾ ਵੀ ਹੈ, ਇੱਕੋ ਹੀ ਪਰਮੇਸ਼ਰ ਦਾ ਜਿਹੜਾ ਗਾਉਣਾ ਉਹ ਟੋਡੀ ਰਾਗਣੀ ਸਮਝੇ।
ਏਕ ਦਿਖਾਵੈ।
ਅਤੇ ਇੱਕੋ ਦਿਖਾਉਂਦੇ ਹਾਵ ਭਾਵ ਕਰਕੇ, ਇੱਕੇ ਸਰੂਪ ਨੂੰ ਪ੍ਰਗਟ ਕਰਕੇ ਜਿਗਿਆਸੂਆਂ ਨੂੰ ਦਿਖਾਉਣਾ ਕਰੇ।
ਏਕੋ ਰਹਿਆ ਵਿਆਪੇ।
ਇੱਕੋ ਹੀ ਪਰਮੇਸ਼ਰ ਸਾਰੇ ਵਿਆਪਕ ਹੋ ਰਿਹਾ ਦਿਖਾਵੇ।
ਏਕਾ ਸੁਰਤ ਏਕਾ ਹੀ ਸੇਵਾ।
ਇਹ ਸੁਰਤੀਆਂ ਗਾਉਂਦੇ ਹੁੰਦੇ ਬਿਸ਼ਨ ਪਦੇ ਜਿਹੜੇ ਆ, ਜਿਵੇਂ ਚੌਪੀਆਂ ਹੁੰਦੀਆਂ ਐ ਸੁਰਤੀਆਂ। ਜਿਸ ਪ੍ਰਕਾਰ ਕਬੀਰ ਸਾਹਿਬ ਦਾ ਜਿਹੜਾ ਕਬੀਰ ਚੌਰੇ ਪੁਸਤਕ ਹੈ ਨਾ ਕਬੀਰ ਪੰਥੀਆਂ ਦਾ, ਉਹ 'ਚ ਸੁਰਤੀਆਂ ਚੌਪੀ ਵਰਗੀਆਂ ਹੋਣਗੀਆਂ, ਤੇ ਇਸ ਪ੍ਰਕਾਰ ਉਹ ਛੰਦਾਂ ਦੇ ਨਾਮ ਹਨ। ਇੱਥੇ ਮਹਾਰਾਜ ਕਹਿੰਦੇ ਹਨ
ਏਕਾ ਸੁਰਤ ਏਕਾ ਹੀ ਸੇਵਾ।
ਉਹ ਜਿਵੇਂ ਚੌਪੀਆਂ ਗਾਉਂਦੇ, ਇੱਕੇ ਦੀਆਂ ਸੁਰਤੀਆਂ ਗਾਵੇ। ਇਹ ਇੱਕ ਪਰਮੇਸ਼ਰ ਦੇ ਵਿੱਚ ਸੁਰਤ ਗਿਆਤ ਧਾਰਨ ਕਰਕੇ ਸ੍ਰੇਸ਼ਟ ਪ੍ਰੀਤੀ ਨਾਲ ਇੱਕੋ ਇੱਕ ਪਰਮੇਸ਼ਰ ਨੂੰ ਗਾਵੇ।
ਏਕਾ ਹੀ ਸੇਵਾ।
ਤੇ ਇੱਕ ਦਾ ਜਿਹੜਾ ਭਜਨ Simran ਕਰਨਾ, ਇਹੋ ਹੀ ਟਹਿਲ ਕਰੇ।
ਏਕੋ ਗੁਰ ਤੇ ਜਾਪੈ।
ਇੱਕੋ ਵਾਹਿਗੁਰੂ ਗੁਰੂ ਸਾਹਿਬ ਦੁਆਰਾ ਉਸ ਨੂੰ ਜਾਪ ਕਰੇ ਜਾਣਿਆ ਜਾਂਦਾ ਹੈ।
ਭਲੋ ਭਲੋ ਰੇ ਕੀਰਤਨੀਆ।
ਬਹੁਤ ਭਾਈ ਭਲਿਆਂ ਤੋਂ ਭਲਾ ਹੈ ਜਾਂ ਕੀਰਤਨੀਆਂ, ਜਿਹੜਾ Kirtan ਗਾਉਣ ਵਾਲਾ ਹੈ। ਜਿੰਨੇ ਦੁਨੀਆ ਦੇ ਸਵਰਗ ਦੇ ਲੋਕ ਦੇ ਦੇਵਤੇ ਗਵਈਏ ਹੈ, ਮਾਤ ਲੋਕ ਦੇ ਗਵਈਏ ਹੈ, ਉਹਨਾਂ ਸਾਰਿਆਂ ਚੋਂ ਭਲਿਆਂ ਚੋਂ ਭਲਾ ਭਾਈ ਐਸਾ Kirtan ਗਾਉਣ ਵਾਲਾ ਹੈ।
ਰਾਮ ਰਮਾ ਰਾਮਾ ਗੁਣ ਗਾਉ।
ਰਾਮ ਜੋ ਰਮਿਆ ਹੋਇਆ ਹੈ, ਰਾਮਾ ਹੇ ਭਾਈ, ਉਸ ਦੇ ਗੁਣਾਂ ਨੂੰ ਗਾਉਣਾ ਕਰੇ। ਰਾਮ ਰਾਮਾ ਪਹਿਲਾਂ
ਰਾਮ ਰਮਾ ਰਾਮਾ ਗੁਣ ਗਾਉ।
ਰਾਮ ਜੋ ਰਮਾ ਮਾਇਆ ਦਾ ਪਤੀ ਹੈ, ਰਾਮਾ ਹੇ ਭਾਈ, ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੇ।
ਛੋੜ ਮਾਇਆ ਕੇ ਧੰਦ ਸੁਆਉ।
ਇਹ ਮਾਇਆ ਦੇ ਧੰਦਿਆਂ 'ਚ ਨਾ ਫਸਿਆ ਰਹੇ, ਇਹਨਾਂ ਦੇ ਸਵਾਦਾਂ 'ਚ ਵਿਸ਼ਿਆਂ 'ਚ ਨਾ ਸਬਦ ਸਪਰਸ਼ ਲੱਗਾ ਰਹੇ, ਇਹਨਾਂ ਨੂੰ ਛੱਡ ਦੇਵੇ ਹਿਰਦੇ 'ਚੋਂ।
ਰਹਾਉ। ਪੰਚ ਬਜਿੱਤਰ ਕਰੇ ਸੰਤੋਖਾ।
ਪੰਜ ਬਜਿੱਤਰ ਬਜੰਤਰੀ ਚਾਹੀਦੇ ਹੈ, ਕਹਿੰਦੇ ਪੰਜ ਬਜਿੱਤਰ ਕਰੇ ਸੰਤੋਖਾ।
ਪੰਜੇ ਗਿਆਨ ਇੰਦਰੇ ਜਿਹੜੇ ਹੈ ਇਹਨਾਂ ਨੂੰ ਬਜੰਤਰੀ ਬਣਾਵੇ, ਜਾਂ ਸਤ ਸੰਤੋਖ ਦਇਆ ਧਰਮ ਵਿਚਾਰ ਜਿਹੜੇ ਪੰਜੇ ਹੈ ਨਾ, ਇਹ ਬਜੰਤਰ ਬਾਜੇ ਬਣਾਉਣਾ ਕਰੇ।
ਕਰੇ ਸੰਤੋਖਾ।
ਸੰਤੋਖ ਆਦਿਕ ਜਿਹੜੇ ਪੰਜ ਹੈ ਨਾ, ਇਹ ਬਜਿੱਤਰ ਬਾਜੇ ਬਣਾਉਣਾ ਕਰੇ।
ਸਾਤ ਸੁਰਾ ਲੈ ਚਾਲੈ।
ਤੇ ਸੱਤ ਸੁਰਾਂ ਵਿੱਚ ਬਿਰਤੀ ਜਿਵੇਂ ਰਿਖਬ, ਗੰਧਾਰ, ਮੱਧਮ, ਧੈਵਤ, ਨਿਖਾਦ ਆਦਿਕ ਸੁਰਾਂ ਦੇ ਨਾਮ ਹਨ। ਇਸੇ ਪ੍ਰਕਾਰ ਕਹਿੰਦੇ ਸਾਤ ਸੁਰਾਂ ਦਾ ਚਾਲੇ ਸਤ ਕਰਨਾ, ਮੈਤਰੀ, ਮੋਤਾ, ਉਪੇਖਿਆ, ਸ਼ਾਂਤੀ, ਖਿਮਾ ਤੇ ਸਰਦਾ, ਇਹ ਸੱਤ ਸੁਰਾਂ ਵਿੱਚ ਬਿਰਤੀ ਨੂੰ ਲੈ ਕੇ ਚੱਲਣਾ ਕਰੇ।
ਬਾਜਾ ਮਾਣ ਤਾਣ ਤਜ ਤਾਨਾ।
ਬਾਜਾ ਇਹ ਹੈ ਜਿਹੜਾ ਮਾਣ ਦਾ ਛੱਡਣਾ ਹੈ, ਤੇ ਬਾਜੇ ਦਾ ਤਰਾਨੇ ਕਿਹੜੇ ਦੇਣੇ ਆ? ਜਿਹੜਾ ਤਾਨ ਤਾਈ ਤਾਨਾ ਦੇਹ ਦਾ ਜਿਹੜਾ ਵਿਸ਼ਿਆਂ ਦਾ ਤਾਨ ਛੱਡਣਾ, ਇਹ ਤਰਾਨੇ ਦੇਣੇ ਹੈ, ਇਹ ਤਾਨ ਪੂਰਨਾ ਹੈ।
ਪਾਉ ਨਾ ਬੀਗਾ ਘਾਲੈ।
ਅਤੇ ਨਿਰਤਕਾਰੀ ਵਾਲੇ ਜਿਹੜੇ ਹੈ ਪੈਰ ਵਿੰਗਾ ਟੇਢਾ ਵੀ ਕਰ ਲੈਂਦੇ ਹੈ। ਇੱਧਰ ਪੈਰ ਨੂੰ ਆਪਦੇ ਨੂੰ ਵਿੰਗੇ ਰਸਤੇ ਕੁਸੰਗਤ ਦੇ ਰਾਹ ਨਾ ਕਦੇ ਵੀ ਪੈਰ ਪਾਵੇ, ਹਰ ਵਕਤ ਸੰਗਤ ਦੇ ਵਿੱਚ ਹੀ ਮਿਲਿਆ ਰਵੇ। ਪਾਵਨ ਮਨ ਦਾ ਸੰਕਲਪ ਰੂਪੀ ਪੈਰ ਵੀ ਵਿੰਗਾ ਵਿਸ਼ੇ ਰਸ ਦੇ ਟੇਢੇ ਕੁਸੰਗਤ ਵਿੱਚ ਨਾ ਪਾਵੇ।
ਫੇਰੀ ਫੇਰ ਨਾ ਹੋਵੈ ਕਬਹੀ।
ਫੇਰੀ ਫੇਰ ਲੈਂਦੇ ਹੁੰਦੇ ਨਿਰਤਕਾਰੀ ਵਾਲੇ, ਕਹਿੰਦੇ ਭਈ ਫੇਰੀ ਇਹੋ ਹੀ ਹੈ ਜਿਹੜਾ ਸਾਧ ਸੰਗਤ ਮਨ ਵੱਲ ਮਨ ਫੇਰ ਲੈਣਾ, ਤੇ 84 ਦਾ ਫੇਰ ਕਦੇ ਹੋਵੇ ਹੀ ਨਾ, ਜੰਮਣ ਮਰਨ ਤੋਂ ਰਹਿਤ ਹੋ ਜਾਈਏ, ਇਹੋ ਫੇਰੀ ਲੈਣੀ ਚੰਗੀ ਹੈ।
ਏਕ ਸ਼ਬਦ ਬੰਧ ਪਾਲੈ।
ਇੱਕੋ ਹੀ ਸ਼ਬਦ ਮਹਾਰਾਜ ਦਾ, ਇੱਕ ਸ਼ਬਦ ਮੇਰੇ ਪ੍ਰਾਣ ਵਾਸੇ ਨੂੰ ਪੱਲੇ ਹਿਰਦੇ 'ਚ ਬੰਨ੍ਹ ਲਵੇ। ਇੱਕ ਸ਼ਬਦ ਨੂੰ ਜਿਹੜਾ ਬੰਨ੍ਹਣਾ ਨਾ, ਇਹ ਪਾਲ ਬਣਾ ਕੇ ਗਾਉਂਦੇ ਹੁੰਦੇ ਨਾ, ਪਾਲ ਬਣਾ ਕੇ ਕਤਾਰ ਬਣਾ ਕੇ ਗਾਉਂਦੇ ਹੁੰਦੇ ਹੈ। ਜਿਹੜਾ ਇੱਕ ਸ਼ਬਦ ਚਿੱਤ ਨੂੰ ਬੰਨ੍ਹਣਾ, ਇਹੋ ਹੀ ਪਾਲ ਬਣਾ ਲਵੇ, ਇਹੋ ਕਤਾਰ ਬਣਾ ਕੇ ਗਾਉਣਾ ਕਰੇ, ਪੱਲੇ ਹਿਰਦੇ 'ਚ ਬੰਨ੍ਹ ਲਵੇ।
ਨਾਰਦੀ ਨਰਹਰ ਜਾਣ ਹਦੂਰੇ।
ਨਾਰਦ ਜਿਹੜਾ ਹੁੰਦਾ ਹੈ, ਇਹਦੀ ਪ੍ਰੇਮਾ ਭਗਤੀ ਮੰਨੀ ਹੈ ਨਾ। ਮਹਾਰਾਜ ਕਹਿੰਦੇ ਪ੍ਰੇਮਾ ਭਗਤੀ ਨਾਰਦ ਦੀ ਇਹੋ ਹੀ ਹੈ ਜਿਹੜਾ ਨਰਾਂ ਨੂੰ ਹਰੇ ਕਰਨ ਵਾਲਾ, ਨਿਯੰਤਾ ਨਰਸਿੰਘ ਆਦਿ ਰੂਪਾਂ ਨੂੰ ਧਾਰਨ ਵਾਲਾ ਹੈ, ਉਹਨੂੰ ਹਜ਼ੂਰ ਸਮਝੇ। ਇਹੋ ਨਾਰਦ ਦੀ ਜਾਣ ਵਾਲੀ ਭਗਤੀ ਹੈ, ਨਾਰਦ ਮੁਨੀ ਵਾਲੀ ਪ੍ਰੇਮਾ ਭਗਤੀ ਹੈ। ਵਾਹਿਗੁਰੂ ਨੂੰ ਹਰ ਵਕਤ ਹਾਜ਼ਰ ਨਾਜ਼ਰ ਜਾਣਨਾ ਹੈ, ਜਿਹੜਾ ਨੇੜੇ ਜਾਣਨਾ ਹੈ।
ਘੂੰਗਰ ਖੜਕ ਤਿਆਗ ਵਿਸੂਰੇ।
ਤੇ ਘੁੰਗਰੂ ਬੰਨ੍ਹ ਕੇ ਨੱਚਦੇ ਹੁੰਦੇ, ਖੜਕਾ ਕਰਦੇ, ਨਾਲ ਤਾਲ ਪੂਰਦੇ ਹੈ। ਇਹ ਮਹਾਰਾਜ ਕਹਿੰਦੇ ਜਿਹੜੇ ਝੋਰੇ ਛੱਡ ਦੇਣੇ ਨਾ ਦਿਲ ਚੋਂ, ਵਿਸ਼ੇਸ਼ ਕਰਕੇ ਦੁੱਖ ਦੇਣ ਵਾਲੇ, ਇਹੋ ਹੀ ਘੁੰਗਰੂਆਂ ਦਾ ਖੜਕਾ ਸਮਝੇ।
ਸਹਿਜ ਆਨੰਦ ਦਿਖਾਵੈ ਭਾਵੈ।
ਫੇਰ ਹਾਵ ਭਾਵ ਦਿਖਾਉਂਦੇ, ਅੱਖਾਂ ਦੀਆਂ ਮਟਕਾ ਕੇ, ਹੱਥ ਜਿਹਦੇ ਇਸ਼ਾਰੇ ਚੱਕ ਚੱਕ ਕੇ ਨੱਚ ਕੇ। ਮਹਾਰਾਜ ਕਹਿੰਦੇ ਨੇ ਇਹ ਹਾਵ ਭਾਵ ਇਹੋ ਹੀ ਹੈ
ਸਹਿਜ ਆਨੰਦ ਦਿਖਾਵੈ ਭਾਵੈ।
ਜਿਹੜਾ ਸਹਿਜ ਸਰੂਪ ਦਾ ਆਨੰਦ ਹੋਣਾ, ਇਹੋ ਹੀ ਹਾਵ ਭਾਵ ਵਿਖਾਉਣੇ ਹੈ ਭਾਈ।
ਹੋਰ ਹਾਵ ਭਾਵ ਕੀ ਕਰਕੇ ਵਿਖਾਉਣੇ ਹੈ? ਨਾਚਿਆਂ ਵਾਂਗੂ ਨੱਚਣਾ ਟੱਪਣਾ, ਅੱਖਾਂ ਦੇ ਇਸ਼ਾਰੇ ਕਰਨੇ, ਕੀ ਲੋੜ ਹੈ?
ਇਹੋ ਨਿਰਤਕਾਰੀ ਜਨਮ ਨਾ ਆਵੈ।
ਜਿਹੜਾ ਇਸ ਪ੍ਰਕਾਰ ਦੀ ਨਿਰਤਕਾਰੀ ਕਰੇਗਾ ਗੁਰਸਿੱਖੋ, ਜਨਮਾਂ 'ਚ ਨਹੀਂ ਆਵੇਗਾ, ਉਹ ਮੁਕਤ ਹੋ ਜਾਵੇਗਾ।
ਜੇ ਕੋ ਆਪਣੇ ਠਾਕੁਰ ਭਾਵੈ,
ਜੇ ਕੋਈ ਆਪਣੇ ਠਾਕੁਰ ਅਕਾਲ ਪੁਰਖ ਦੀ ਸਰਧਾ ਕਰੇਗਾ ਨਾ, ਭਾਵਨਾ ਕਰੇਗਾ,
ਕੋਟ ਮਧ ਇਹੋ Kirtan ਗਾਵੈ।
ਇਹ ਕਰੋੜਾਂ ਵਿੱਚੋਂ ਕੋਈ ਐਸਾ ਇੱਕ ਅੱਧਾ ਹੀ ਹੈ ਜਿਹੜਾ ਇਹੋ ਜਿਹਾ Kirtan ਗਾਵੇਗਾ।
ਸਾਧ ਸੰਗਤ ਕੀ ਜਾਵੋ ਟੇਕ,
ਇਹ ਭਾਈ Kirtan ਮਿਲੂ ਕਿੱਥੋਂ? ਸਾਧ ਸੰਗਤ ਦੀ ਟੇਕ ਓਟ ਦੇ ਆਸਰੇ ਚਲੇ ਜਾਓ।
ਕਹੋ ਨਾਨਕ ਤਿਸ Kirtan ਏਕ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਉਸ ਪੁਰਖ ਨੂੰ ਇੱਕ ਅਦਵੈਤ ਰੂਪ ਦਾ ਇੱਕ Kirtan ਮਿਲੇਗਾ, ਉਹ ਨਿਹਾਲ ਹੋ ਜਾਏਗਾ। ਇਹੋ ਜਿਹਾ ਗੁਰਮਤਿ ਦਾ Kirtan ਕਰਨਾ ਯੋਗ ਹੈ। ਇਹ ਇੱਥੋਂ ਤੱਕ ਸਮਾਪਤੀ ਕਰੀਏ।
ਸਾਧ ਸੰਗਤ ਕੀ ਜਾਵੋ ਟੇਕ, ਕਹੋ ਨਾਨਕ ਤਿਸ Kirtan ਏਕ।
ਉਹ ਨਾਨਕ ਤਿਸ Kirtan ਏਕ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜਿਸ ਵਕਤ ਲਾਹੌਰ ਵਿੱਚ ਗਏ ਹਨ, ਜਹਾਂਗੀਰ ਬਾਦਸ਼ਾਹ ਨੇ ਸਤਿਗੁਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਬੇਨਤੀ ਕੀਤੀ। ਤਸੱਬੁ ਦੇ ਭਰੇ ਮੁਸਲਮਾਨ ਹੁੰਦੇ ਹਨ। ਇਹ ਕਹਿਣ ਲੱਗਾ, ਮਹਾਰਾਜ ਹਿੰਦੂ ਚੰਗੇ ਹੈ ਕਿ ਮੁਸਲਮਾਨ ਚੰਗੇ ਹੈ? ਰਾਮ ਰਾਮ ਜਪ ਕਰਨਾ ਚੰਗਾ, ਖੁਦਾ ਖੁਦਾ ਕਰਨਾ ਚੰਗਾ ਹੈ? ਤਾਂ ਸੁਣ ਕੇ ਗੁਰੂ ਮਹਾਰਾਜ ਜੀ ਨੇ ਇਹਦੀ ਸ਼ੰਕਾ ਮੇਟਣ ਵਾਸਤੇ ਉੱਤਰ ਦਿੱਤੇ ਹਨ। ਪਰਮ ਪਵਿੱਤਰ ਸ੍ਰੀ ਮੁਖਵਾਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਨਾ ਵਿੱਚ ਰਚੇ ਹਨ। ਮਹਾਰਾਜ ਨੇ ਕਿਹਾ ਕਿ ਹੇ ਪਾਤਸ਼ਾਹ, ਚੰਗਾ ਤੋ ਹੈ ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਜਿਨ੍ਹਾਂ ਨੂੰ ਵਾਹਿਗੁਰੂ ਦੀ ਆਗਿਆ ਨੂੰ ਮੰਨਿਆ ਹੈ, ਪਰਮੇਸ਼ਰ ਦੇ ਭੇਦ ਨੂੰ ਉਹਨਾਂ ਨੂੰ ਜਾਣਿਆ, ਉਹ ਭਾਈ ਅੱਛੇ ਹਨ। ਉਹ ਕੌਣ ਹਨ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਹਿੰਦੂ ਮੁਸਲਮਾਨਾਂ ਦੇ ਅੰਦਰ ਉਹ ਨਿਆਰੇ ਹੀ ਹਨ, ਸਾਰਿਆਂ 'ਚ ਇੱਕ ਦ੍ਰਿਸ਼ਟੀ ਨਾਲ ਦੇਖਣ ਵਾਲੇ ਹਨ। ਜਿਹਨੂੰ ਕਿਹਾ ਨਾਮਦੇਵ ਜੀ ਦੋਹਾਂ ਤੇ ਗਿਆਨੀ ਸਿਆਣਾ।
ਰਾਮਕਲੀ ਮਹੱਲਾ ਪੰਜਵਾ। ਕੋਈ ਬੋਲੇ RAM RAM,
ਹੇ ਭਾਈ, ਕੋਈ ਹਿੰਦੂ ਆਪਣੇ ਆਪ ਨੂੰ ਕਹਾਉਣ ਵਾਲੇ ਰਮਿਆ ਹੋਇਆ ਰਾਮ ਜਾਣ ਕਰਕੇ ਉਸ ਦੇ ਨਾਮ ਦਾ ਉਚਾਰਨ ਕਰਦੇ ਹਨ।
ਕੋਈ ਖੁਦਾਏ,
ਕੋਈ ਯਹੂਦੀਏ ਜਿਹੜੇ ਖੁਦਾ ਖੁਦਾ ਕਰਦੇ ਹਨ ਕਿ ਖੁਦ ਆਇਆ ਹੋਇਆ ਉਹ ਪਰਮੇਸ਼ਰ ਹੈ।
ਕੋਈ ਸੇਵੈ ਗੁਸਈਆ,
ਅਤੇ ਕੋਈ ਜਿਹੜੇ ਹਨਗੇ ਵੈਸ਼ਨੋ ਲੋਕ, ਉਹ ਗੁਸਾਈ ਜਾਣ ਕੇ ਉਸ ਦਾ ਸੇਵਨ ਕਰਦੇ ਹੈ ਕਿ ਪ੍ਰਿਥਵੀ ਦਾ ਮਾਲਕ ਹੈ।
ਕੋਈ ਅਲਾਹ।
ਕੋਈ ਜਿਹੜੇ ਮੁਹੰਮਦੀ ਹਨਗੇ, ਉਹਨ ਮੁਹੰਮਦ ਨੇ ਖੁਦਾ ਦੇ ਨਾਮ ਦੇ ਥਾਂ ਅੱਲਾ ਦਾ ਜਾਪ ਕਰਾਇਆ ਸੀ। ਇਸ ਕਰਕੇ ਮੁਹੰਮਦੀ ਜਿਹੜੇ ਹਨ ਉਹ ਅੱਲਾ ਅੱਲਾ ਕਰਦੇ ਹਨ। ਅੱਲਾ ਨਾਮ ਪਾਕ ਦਾ ਪਵਿੱਤਰ ਪਰਮੇਸ਼ਰ ਦਾ ਨਾਮ ਹੈ।
ਕਾਰਨ ਕਰਨ ਕਰੀਮ।
ਹਿੰਦੂ ਲੋਕ ਜਿਹੜੇ ਕਹਿੰਦੇ ਉਹ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ ਅਤੇ ਮੁਸਲਮਾਨ ਉਸ ਨੂੰ ਕਰੀਮ ਕਰਮ ਬਖਸ਼ੀ ਕਰਨ ਵਾਲਾ ਕਹਿੰਦੇ ਹਨ।
ਕਿਰਪਾ ਧਾਰ ਰਹੀਮ।
ਹਿੰਦੂ ਜਿਹੜੇ ਹਨ ਕਹਿੰਦੇ ਉਹਨੂੰ ਕਿਰਪਾ ਦੇ ਧਾਰਨ ਵਾਲਾ ਹੈ ਤੇ ਮੁਸਲਮਾਨ ਕਹਿੰਦੇ ਰਹਿਮ ਦਿਲ ਹੈ, ਰਹੀਮ ਹੈ।
ਰਹਾਉ। ਕੋਈ ਨਾਵੈ ਤੀਰਥ।
ਅਤੇ ਕੋਈ ਹਿੰਦੂ ਬਣ ਕੇ ਤੀਰਥਾਂ ਤੇ 68 ਤੀਰਥਾਂ ਤੇ ਇਸ਼ਨਾਨ ਕਰਦੇ ਹਨ।
ਕੋਈ ਹਜ ਜਾਏ।
ਅਤੇ ਕੋਈ ਸ਼ਿਵਜੀ ਦਾ ਜੋ ਸਥਾਨ ਮੱਕੇਸ਼ਵਰ ਦੇ ਅੰਦਰ ਉਹਦਾ ਹਜ ਕਰਨ ਵਾਸਤੇ ਜਾ ਕੇ ਮੁਸਲਮਾਨ ਉਸ ਇੱਕ ਸਾਧ ਸੰਗਤ ਜੀ ਸੰਖਮਰ ਦਾ ਬਣਿਆ ਹੋਇਆ ਪੱਥਰ ਹੈ, ਗੋਲ ਜਿਹਾ ਆਂਡੇ ਦੀ ਸ਼ਕਲ ਦਾ, ਉਸ ਨੂੰ ਜਾ ਕੇ ਚੁੰਮਦੇ ਹੈ। ਚੁੰਮਣੇ ਕਰਕੇ ਕਹਿੰਦੇ ਪਹਿਲਾਂ ਇਹ ਚਿੱਟਾ ਸੀ, ਸਾਡੇ ਗੁਨਾਹਾਂ ਨੂੰ ਲੈ ਕੇ ਕਾਲਾ ਪੱਥਰ ਹੋ ਗਿਆ ਹੈ। ਇਸ ਕਰਕੇ ਕਹਿੰਦੇ ਸਾਡੇ ਗੁਨਾਹਾਂ ਨੂੰ ਇਹ ਮੇਟਦਾ ਹੈ। ਉਹਦੀਆਂ ਜਾ ਕੇ ਦਸਤਬੋਸੀਆਂ ਲੈਂਦੇ ਹਨ, ਚੁੰਮਦੇ ਹਨ ਉਸਦੇ ਤਾਈਂ। ਅਤੇ ਸ੍ਰੀ ਨਾਨਕ ਪ੍ਰਕਾਸ਼ ਤੇ ਲਿਖਿਆ ਉਹਦਾ ਜਿਹੜਾ ਉਹਦਾ ਗੁਸਲ ਇਸ਼ਨਾਨ ਕਰਾਉਂਦੇ ਹੈ, ਉਸ ਇਸ਼ਨਾਨ ਦੇ ਪਾਣੀ ਦੀ ਚਰਨਾਮਤ ਲੈਂਦੇ ਹੈ, ਇਹਦਾ ਨਾਮ ਹੱਜ ਸਮਝਦੇ ਹਨ। ਇੱਕ ਝੰਡਾ ਹੈ ਮੀਲਕ ਦੇ ਉੱਤੇ, ਮੁਸਲਮਾਨ ਉੱਥੇ ਬੈਠਾ ਪਹਾੜੀ ਤੇ, ਜਦੋਂ ਝੰਡਾ ਦਿੰਦਾ ਹੈ ਸਾਰੇ ਮੁਸਲਮਾਨ ਉਹਦੇ ਵੱਲ ਤੱਕਦੇ, ਕਹਿੰਦੇ ਤੁਹਾਡਾ ਹੱਜ ਪੂਰਾ ਹੋ ਗਿਆ, ਇਹ ਤੁਹਾਡੀ ਯਾਤਰਾ ਪੂਰੀ ਹੋ ਗਈ ਹੈ ਮੱਕੇ ਦਾ। ਇਉਂ ਉਹ ਆਪਣੇ ਆਪ ਨੂੰ ਹਾਜੀ ਮੰਨ ਕੇ ਫਿਰ ਆ ਜਾਂਦੇ ਨੇ ਵਾਪਸ।
ਕੋਈ ਕਰੈ ਪੂਜਾ।
ਕੋਈ 16 ਪ੍ਰਕਾਰ ਕਰਕੇ ਮੂਰਤੀਆਂ ਦਾ ਪੂਜਨ ਕਰਦਾ, ਕੋਈ ਸ਼ਿਵਲਿੰਗ ਦਾ, ਕੋਈ ਪਾਰਵਤੀ ਜੀ ਭਗਤ ਦਾ, ਕੋਈ ਵਿਸ਼ਨੂੰ ਦੇ ਬਣੇ ਹੋਏ ਠਾਕੁਰਾਂ ਦਾ ਪੂਜਨ ਕਰਦਾ ਹੈ। ਬਰਿੰਦਾ ਰਾਖਸ਼ੀ ਦੇ ਸਰਾਫ ਨਾਲ ਜੋ ਵਿਸ਼ਨੂੰ ਦੇ ਗੁਪਤ ਅੰਗ ਜਿਹੜੇ ਸੀ ਉਹ ਗੋਲ ਹੋ ਗਏ ਸੀ ਤੇ ਉਹਨਾਂ ਦੀ ਪੂਜਾ ਕਰਦੇ ਆ।
ਕੋਈ ਸਿਰ ਨਿਵਾਏ।
ਅਤੇ ਕੋਈ ਸਿਰ ਮਸੀਤ ਅੱਗੇ ਨਵਾਉਂਦੇ ਆ, ਮੁਸਲਮਾਨ ਆਪਣੇ ਆਪ ਨੂੰ ਮੰਨਦੇ ਹਨ।
ਕੋਈ ਪੜੈ ਵੇਦ।
ਕੋਈ ਹਿੰਦੂ ਲੋਕ ਸ਼ਾਮ ਰਿਗ ਸਰਵ ਵੇਦਾਂ ਨੂੰ ਪੜ੍ਹਦੇ ਹਨ।
ਕੋਈ ਕਤੇਬ।
ਕੋਈ ਮੁਸਲਮਾਨ ਜਿਹੜੇ ਹਨਗੇ ਉਹ ਕੁਰਾਨ ਨੂੰ ਪੜ੍ਹਦੇ ਹਨ, ਯਹੂਦੀਏ ਤੌਰੇਤ ਨੂੰ ਪੜ੍ਹਦੇ ਹਨ ਅਤੇ ਜਿਹੜੇ ਸ਼ੀਆ ਹਨਗੇ ਉਹ ਜ਼ਬੂਰ ਨੂੰ ਪੜ੍ਹਦੇ ਹਨ। ਇਸੇ ਪ੍ਰਕਾਰ ਜ਼ਬੂਰ, ਤੌਰੇਤ ਤੇ ਇਸੇ ਪ੍ਰਕਾਰ ਤਰਕਾਨ ਫੁਰਕਾਨ ਆਦਿਕਾਂ ਨੂੰ ਪੜ੍ਹਦੇ ਹਨਗੇ ਤੇ ਈਸਾਈ ਜਿਹੜੇ ਅੰਜੀਲ ਨੂੰ ਪੜ੍ਹਦੇ ਹਨਗੇ। ਇਉਂ ਇਹ ਚਾਰ ਕਿਤਾਬਾਂ ਹਨ, ਈਸੇ ਦੀ, ਈਸਾਈ ਦੀ, ਆਪਣੇ ਅੰਜੀਲ ਹੈ ਅਤੇ ਅੰਜੀਲ ਤੌਰੇਤ ਹੈ ਯਹੂਦੀਆਂ ਦੀ। ਇਸੇ ਪ੍ਰਕਾਰ ਮੁਸਲਮਾਨਾਂ ਦੇ 72 ਫਿਰਕੇ ਹਨ, ਉਹਨਾਂ ਦੇ ਵਿੱਚੋਂ ਅੰਜੀਲ, ਤੌਰੇਤ ਅਤੇ ਜ਼ਬੂਰ ਅਤੇ ਕੁਰਾਨ, ਇਸ ਪ੍ਰਕਾਰ ਦੀਆਂ ਇਹ ਕਿਤਾਬਾਂ ਹਨ। ਇਹਨਾਂ ਨੂੰ ਕਿਤਾਬਾਂ ਨੂੰ ਕੋਈ ਪੜ੍ਹਦੇ ਹਨ।
ਕੋਈ ਓਢੈ ਨੀਲ,
ਕੋਈ ਮੁਸਲਮਾਨ ਨੀਲੇ ਵਸਤਰ ਪਹਿਰਦੇ ਹਨਗੇ ਅਤੇ ਕੋਈ ਹਿੰਦੂ ਆਪਣੇ ਆਪ ਨੂੰ ਮੰਨ ਕੇ ਚਿੱਟੇ ਪਹਿਰਦੇ ਹੈ।
ਕੋਈ ਸੁਪੇਦ,
ਖਾਲਸੇ ਨੂੰ ਦੋਵੇਂ ਰੰਗ ਪ੍ਰਵਾਨ ਹਨ।
ਕੋਈ ਕਹੈ ਤੁਰਕ,
ਅਤੇ ਕੋਈ ਕਹਿੰਦੇ ਅਸੀਂ ਤੁਰਕ ਮੁਸਲਮਾਨ ਹਾਂ, ਤੁਰਕਸਤਾਨ ਦੇ।
ਕੋਈ ਕਹੈ ਹਿੰਦੂ,
ਕੋਈ ਕਹਿੰਦੇ ਹਿੰਦੁਸਤਾਨ ਦੇ ਅਸੀਂ ਹਿੰਦੂ ਹਾਂ। ਇਹ ਮੁਹੰਮਦ ਨਾਮ ਹਿੰਦੁਸਤਾਨੀਆਂ ਦਾ ਹਿੰਦੂ ਪਾਇਆ, ਉੱਥੋਂ ਚੋਰੀ ਭੱਜੇ ਆਏ ਸੀ ਇਹਨਾਂ ਦੇ ਪਾਸੋਂ ਅਟਕ ਤੋਂ ਪਾਰੋਂ। ਉਹ ਇਹਦੀ ਬਾਂਗ ਦੇ ਨਾਲ ਮੁਸਲਮਾਨ ਨਹੀਂ ਸੀ ਬਣੇ ਹੋਏ। ਮੁਸਲਮਾਨ ਨਾਮ ਬਣਨੇ ਕਰਕੇ ਇਹਨਾਂ ਦਾ ਨਾਮ ਚੋਰ ਪਾਤਾ। ਅਰਬੀ 'ਚ ਹਿੰਦੂ ਨਾਮ ਚੋਰ ਦਾ ਹੈ। ਇਹ ਹਿੰਦੁਸਤਾਨ ਇਹਦਾ ਨਾਮ ਮੰਨਿਆ, ਚੋਰਾਂ ਦਾ ਥਾਂ ਮੰਨਿਆ ਇਹਨਾਂ ਲੋਕਾਂ ਨੇ। ਇਸ ਪ੍ਰਕਾਰ ਬਗਾਵਤ ਕਰਕੇ ਇਹਨਾਂ ਦੀ ਬਦਨਾਮੀ ਕਰਨ ਵਾਸਤੇ ਹਿੰਦੂ ਨਾਮ ਪਾਇਆ ਸੀ। ਤੇ ਆਰੀਏ ਤਾਂ ਹੀ ਆਪ ਨੂੰ ਆਰਜਵਰਤੀ ਕਹਾਉਂਦੇ ਆ, ਭਾਰਤ ਵਰਸ਼ੀ ਅੱਜ ਕੱਲ੍ਹ ਦੇ ਨਵੇਂ ਜੰਮੇ ਕਹਾਉਂਦੇ ਆ। ਇਹ ਹਿੰਦੂ ਸ਼ਬਦ ਜਿਹੜਾ ਸੀ ਅਰਬੀ ਵਿੱਚ ਇਹ ਚੋਰ ਦਾ ਵਾਚਕ ਸੀ, ਪਰ ਹਿੰਦ ਦੇ ਅੰਦਰ ਆਉਣੇ ਕਰਕੇ ਹਿੰਦੁਸਤਾਨ ਦੇ ਅੰਦਰ ਹਿੰਦੂ ਆਪਣੇ ਆਪ ਨੂੰ ਕਹਾਉਂਦੇ ਹਨ ਕੋਈ।
ਕੋਈ ਬਾਛੈ ਭਿਸਤ,
ਅਤੇ ਕੋਈ ਭਿਸ਼ਤ ਸਵਰਗ ਦੇ ਵਿੱਚ ਜਾ ਕੇ ਜਿੱਥੇ ਬਾਬਾ ਆਦਮ ਨੇ ਖੁਦਾ ਦਾ ਜਲਵਾ ਵੇਖਦਾ ਸੀ, ਉਸ ਭਿਸ਼ਤ ਦੀ ਇੱਛਾ ਕੋਈ ਕਰਦੇ ਆ। ਭਿਸ਼ਤ ਸਵਰਗ ਦਾ ਨਾਮ ਹੈ ਇਹਨਾਂ ਦੇ ਅੰਦਰ।
ਕੋਈ ਸੁਰਗਿੰਦੂ।
ਕੋਈ ਸੁਰਗ ਦਾ ਰਾਜਾ ਬਕੁੰਠ ਦੀ ਇੱਛਾ ਕਰਦੇ, ਬ੍ਰਹਮ ਲੋਕ ਦੀ ਬਕੁੰਠ ਦੀ ਹਿੰਦੂ ਲੋਕ ਇੱਛਾ ਕਰਦੇ ਹਨ, ਜਿਹੜੇ ਮੁਕਤ ਹੋਣ ਵਾਲੇ ਚਾਹਵਾਨ ਸਵਰਗ ਦੀ ਇੱਛਾ ਸਕਾਮੀ ਪੁਰਖ ਕਰਦੇ ਹੈ, ਬ੍ਰਹਮ ਲੋਕ ਦੀ ਜੋਗੀ ਪੁਰਖ ਇੱਛਾ ਕਰਦੇ ਹੈ ਅਤੇ ਮੁਕਤ ਪੁਰਖ ਜਿਹੜੇ ਹਨ ਕਿ ਸ਼ਲੋਕ ਸਮੀਪ ਸਰੂਪ ਸੁਜੁਜ ਬਕੁੰਠ ਦੀ ਇੱਛਾ ਕਰਦੇ ਹੈ। ਸੁਰਗਿੰਦੂ ਬਕੁੰਠ ਦਾ ਨਾਮ ਹੈ।
ਕਹੋ ਨਾਨਕ ਜਿਨ ਹੁਕਮ ਪਛਾਤਾ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਇਹਨਾਂ ਸਾਰਿਆਂ ਵਿੱਚੋਂ ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਜਿਨ੍ਹਾਂ ਨੂੰ ਪਰਮੇਸ਼ਰ ਦਾ ਹੁਕਮ ਜੋ ਹੈ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਪਰਮੇਸ਼ਰ ਦਾ ਭਜਨ ਕਰਨ ਰੂਪ ਹੁਕਮ ਨੂੰ ਪਛਾਣਿਆ ਹੈ।
ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ।
ਉਹਨਾਂ ਨੂੰ ਪ੍ਰਭੂ ਜੋ ਸਾਹਿਬ ਸਾਰਿਆਂ ਦਾ ਮਾਲਕ ਸਮਰੱਥ ਹੈ ਗੁਰਾਂ ਦੁਆਰਾ, ਉਸ ਦੀ ਏਕਤਾ ਦੇ ਭੇਦ ਨੂੰ ਜਾਣਿਆ ਹੈ। ਉਸ ਵਿੱਚ ਜਿਉਂ ਜਲ ਮੇ ਜਲਾਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਐ ਬਾਦਸ਼ਾਹ ਮਿਲ ਗਏ ਹਨ। ਸੁਣ ਕੇ ਪਾਤਸ਼ਾਹ ਸਜਦਾ ਕੀਤਾ ਗੁਰੂ ਸਾਹਿਬ ਦੇ ਅੱਗੇ।
ਰਾਮਕਲੀ ਮਹੱਲਾ ਪੰਜਵਾ। ਪਵਨਾ ਮਹਿ ਪਵਨ ਸਮਾਇਆ।
ਸਾਧ ਸੰਗਤ ਜੀ, ਕੋਈ ਵਿਦਵਾਨ ਸੀ, ਗਿਆਨੀ ਆਪ ਨੂੰ ਤੇ ਪੰਡਿਤ ਕਹਾਉਂਦਾ ਸੀ। ਉਹਦਾ ਪੁੱਤਰ ਸਾਧ ਸੰਗਤ ਜੀ ਗੁਜ਼ਰ ਗਿਆ। ਜਿਸ ਵਕਤ ਪੁੱਤਰ ਗੁਜ਼ਰ ਗਿਆ, ਉਹ ਬਾਹਲਾ ਬਰਲਾਪ ਕਰਦਾ ਸੀ। ਕਿਸੇ ਨੇ ਕਿਹਾ ਤੂੰ ਗੁਰੂ ਸਾਹਿਬ ਦੇ ਕੋਲੇ ਚੱਲ, ਸੱਚੇ ਪਾਤਸ਼ਾਹ ਤੈਨੂੰ ਧੀਰਜ ਦੇਣਗੇ। ਸਤਿਗੁਰਾਂ ਦੇ ਪਾਸ ਦੀਵਾਨ ਲੱਗੇ ਚ ਆਇਆ ਮੰਜੀ ਸਾਹਿਬ ਅੰਮ੍ਰਿਤਸਰ ਸਾਹਿਬ ਵਿੱਚ। ਗੁਰੂ ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਕੀ ਕਾਰਨ ਹੈ ਜੀ? ਮੇਰਾ ਪੁੱਤਰ ਮਰ ਗਿਆ, ਜੇ ਕਿਰਪਾ ਕਰਕੇ ਉਹਦੀ ਰੂਹ ਮੈਨੂੰ ਵਿਖਾ ਦਿਓ। ਇੱਕ ਵਾਰੀ ਮਹਾਰਾਜ ਮੈਨੂੰ ਉਹ ਮੁੰਡੇ ਦਾ ਮੂੰਹ ਵਿਖਾ ਦਿਓ ਜਿਉਂਦਾ ਕਰਕੇ, ਫਿਰ ਮੈਂ ਆਪਦੇ ਚਰਨਾਂ ਦਾ ਸਾਧਕ ਬਣ ਜਾਵਾਂਗਾ। ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਉਸ ਬੱਚੇ ਦੀ ਜਿਹੜੀ ਰੂਹ ਸੀ ਉਸ ਨੂੰ ਜਗਾ ਕੇ ਗਰੀਬ ਨਵਾਜ਼ ਜੀ ਨੇ ਉਹਦੇ ਪੁੱਤਰ ਨੂੰ ਸਾਹਮਣੇ ਖੜ੍ਹਾ ਕਰ ਦਿੱਤਾ। ਸੂਖਮ ਰੂਪ ਵਿੱਚ ਜਦੋਂ ਆ ਕੇ ਸਾਹਮਣੇ ਖੜ੍ਹਾ ਹੋਇਆ, ਉਹ ਕਹਿਣ ਲੱਗਾ, ਹੇ ਪੁੱਤਰ ਮੈਨੂੰ ਗਲ ਨਾਲ ਮਿਲ। ਕਹਿੰਦਾ ਬਈ ਮੈਂ ਇਸ ਦੇਹ ਵਿੱਚ ਤੇਰਾ ਪੁੱਤਰ ਸੀ, ਇਹ ਜਾਣੀ ਵੀ ਸੂਖਮ ਦੇਹ ਵਿੱਚ ਮੈਂ ਤੇਰਾ ਪੁੱਤਰ ਨਹੀਂ ਹਾਂ, ਮੈਂ ਤਾਂ ਪਰਮੇਸ਼ਰ ਦੀ ਆਗਿਆ 'ਚ ਹੁਕਮ ਦੇ ਵਿੱਚ ਜਿੰਨਾ ਚਿਰ ਹੁਕਮ ਸੀ ਤੇਰੇ ਘਰ ਵਿੱਚ ਜੰਮਿਆ ਸੀ, ਰਿਹਾ ਸੀ, ਹੁਣ ਮੈਨੂੰ ਜਿੱਥੇ ਹੁਕਮ ਹੋਇਆ ਮੈਂ ਉੱਥੇ ਜਾਵਾਂਗਾ। ਇਉਂ ਜਦੋਂ ਜਵਾਬ ਦੇ ਦਿੱਤਾ, ਨਿਰਾਸ਼ਾ ਜਿਹਾ ਹੋ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ, ਮਹਾਰਾਜ ਹੁਣ ਮੇਰਾ ਮੋਹ ਟੁੱਟ ਗਿਆ, ਕਿਰਪਾ ਕਰੋ ਗਿਆਨ ਬਖਸ਼ੋ। ਗੁਰੂ ਸਾਹਿਬ ਜੀ ਨੇ ਉਸ ਵਕਤ ਇਹ ਪਰਮ ਪਵਿੱਤਰ ਉਪਦੇਸ਼ ਉਚਾਰਨ ਕੀਤਾ ਹੈ, ਉਹ ਗਿਆਨੀ ਦੇ ਪੁੱਤਰ ਮਰੇ ਦੇ ਵਿਰਾਗ ਵੇਖ ਕੇ।
ਰਾਮਕਲੀ ਮਹੱਲਾ ਪੰਜਵਾ। ਪਵਨੈ ਮਹਿ ਪਵਨ ਸਮਾਇਆ,
ਫਿਰ ਭਾਈ ਪੌਣ ਵਿੱਚ ਤਾਂ ਪੌਣ ਤੱਤ ਮਿਲ ਗਿਆ ਹੈ।
ਜੋਤੀ ਮਹਿ ਜੋਤ ਰਲ ਜਾਇਆ।
ਜੋਤੀ ਜੋ ਅਗਨ ਦਾ ਹਿੱਸਾ ਹੈ, ਅੱਗ ਵਿੱਚ ਅੱਗ ਦਾ ਤੱਤ ਮਿਲ ਗਿਆ ਹੈ।
ਮਾਟੀ ਮਾਟੀ ਹੋਈ ਏਕ,
ਜਿਹੜੀ ਮਿੱਟੀ ਦੀ ਅੰਸ਼ ਹੈ, ਮਿੱਟੀ 'ਚ ਮਿਲ ਕੇ ਇੱਕੋ ਹੀ ਹੋ ਗਈ ਹੈ।
ਰੋਵਨ ਹਾਰੇ ਕੀ ਕਵਨ ਟੇਕ।
ਤੇ ਰੋਣ ਵਾਲੇ ਨੇ ਕਿਸ ਚੀਜ਼ ਦੀ ਟੇਕ ਓਟ ਲਈ ਹੈ? ਦੱਸੋ ਕਿਹੜੀ ਚੀਜ਼ ਨੂੰ ਤੁਸੀਂ ਮਰਿਆ ਹੋਇਆ ਮੰਨ ਕੇ ਰੋਂਦੇ ਹੋ? ਪੌਣ 'ਚ ਪੌਣ ਮਿਲ ਗਈ ਹੈ, ਇਸ ਤਰ੍ਹਾਂ ਸਾਹ ਜਿਹੜੇ ਹਵਾ 'ਚ ਮਿਲ ਗਏ ਹਨ। ਅਤੇ ਇਸੇ ਪ੍ਰਕਾਰ ਜੋਤ ਪਰਮੇਸ਼ਰ ਦੀ ਵਿੱਚ ਤਰਥ ਜੋਤ ਹੈ ਜਿਹੜੀ, ਉਹ ਵਾਸ਼ਨਾ ਦੀ ਬੱਧੀ ਹੋਈ ਸੀ, ਜਿਹਦੀ ਵਾਸ਼ਨਾ ਮਿਟ ਗਈ, ਉਹ ਜੋਤੀ 'ਚ ਜੋਤ ਰਲ ਗਈ ਹੈ।
ਕੌਣ ਮੂਆ ਰੇ,
ਮਾਟੀ ਮਾਟੀ ਹੋਈ ਇੱਕ, ਪੰਜਾਂ ਤੱਤਾਂ ਦੀ ਜਿਹੜੀ ਮਿੱਟੀ ਹੈ ਉਹ ਮਿੱਟੀ ਰੂਪ ਹੀ ਹੋ ਗਈ, ਕੋਈ ਰੂਪ ਹੋ ਗਈ, ਧਰਤੀ ਦੀ ਅੰਸ਼ ਧਰਤੀ 'ਚ ਮਿਲ ਗਈ।
ਰੋਵਨ ਹਾਰੇ ਕੀ ਕਵਨ ਟੇਕ।
ਰੋਵਣ ਵਾਲੇ ਦੀ ਕੀ ਟੇਕ ਓਟ ਲਈ ਹੋਈ ਹੈ, ਕਿਹਦੇ ਆਸਰੇ ਉਹ ਰੋ ਰਿਹਾ ਹੈ?
ਕੌਣ ਮੂਆ ਰੇ, ਕੌਣ ਮੂਆ।
ਇਹ ਮਹਾਰਾਜ ਮੇਰਾ ਪੁੱਤਰ ਮਰ ਗਿਆ, ਮੇਰਾ ਪੁੱਤਰ ਮਰ ਗਿਆ। ਮਹਾਰਾਜ ਕਹਿੰਦੇ ਕੌਣ ਮੂਆ ਇਹਨਾਂ ਤੱਤਾਂ 'ਚ ਭਾਈ? ਤੱਤ ਵੀ ਸਾਰੇ ਉਵੇਂ ਕਾਇਮ ਹੈ। ਤੇ ਕੌਣ ਮੂਆ? ਪ੍ਰਾਣ ਪੌਣ ਵੀ ਉਸੇ ਤਰ੍ਹਾਂ ਕਾਇਮ ਹੈ। ਅਤੇ ਕੌਣ ਮੂਆ? ਸੂਖਮ ਸਰੀਰ ਮਰਨ ਵਾਲਾ ਹੀ ਨਹੀਂ ਹੈ। ਕਿਹੜੀ ਚੀਜ਼ ਮਰੀ ਹੈ ਭਾਈ?
ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ।
ਇਹ ਆਪਣੇ ਆਪ ਨੂੰ ਗਿਆਨਵਾਨ ਕਹਾਉਣ ਵਾਲਿਆ ਬ੍ਰਹਮ ਗਿਆਨੀਆਂ ਤੱਤਵੇਤੇ ਭਾਈ ਬੁੱਢਾ ਸਾਹਿਬ ਆਦਿਕਾਂ ਨਾਲ ਮਿਲ ਕੇ ਇਹ ਵਿਚਾਰ ਨਿਰਣਾ ਕਰੋ ਤੁਸੀਂ।
ਇਹੋ ਤਉ ਚਲਤ ਭਇਆ।
ਇਹ ਤਾਂ ਮਹਾਰਾਜ ਨੇ ਇੱਕ ਚਰਿੱਤਰ ਕੀਤਾ ਹੈ, ਮਰੀ ਕੋਈ ਚੀਜ਼ ਨਹੀਂ ਹੈ, ਤੱਤ ਵੀ ਕਾਇਮ ਹਨਗੇ ਅਤੇ ਇਸੇ ਪ੍ਰਕਾਰ ਜੋਤ ਵੀ ਨਿਰੰਕਾਰ ਦੀ ਮਰਨ ਤੋਂ ਰਹਿਤ ਹੈ। ਇਸ ਪ੍ਰਕਾਰ ਦੱਸੋ, ਵਿਚਾਰ ਕਰੋ, ਇਹ ਤਾਂ ਚਰਿੱਤਰ ਹੀ ਕੀਤਾ, ਕੌਤਕ ਕੀਤਾ, ਮਹਾਰਾਜ ਨੇ ਖੇਲ ਕੀਤਾ ਹੈ ਇੱਕ।
ਰਹਾਉ। ਅਗਲੀ ਕਿਛ ਖਬਰ ਨਾ ਪਾਈ।
ਅਗਲੀ ਪਰਲੋਕ ਦੀ ਕੁਛ ਖਬਰ ਨਹੀਂ ਪਾਈ ਜਾਂਦੀ, ਪ੍ਰਾਪਤ ਨਹੀਂ ਹੁੰਦੀ, ਪਤਾ ਨਹੀਂ ਲੱਗਦਾ ਜੀਆਂ ਨੂੰ।
ਰੋਵਨਹਾਰ ਭੇ ਊਠ ਸਿਧਾਈ।
ਕੀ ਪਤਾ ਵੀ ਰੋਣ ਵਾਲਾ ਵੀ ਉੱਠ ਕੇ ਉਸੇ ਵੇਲੇ ਕਾਲ ਆ ਜੇ, ਉਹ ਵੀ ਤੁਰ ਜਾਵੇ ਪਰਲੋਕ ਨੂੰ। ਦੱਸੋ ਫੇਰ ਤੁਮ ਰੋਵੋਗੇ ਉਸ ਨੂੰ, ਤੁਮ ਕੋ ਕੌਣ ਰੋਈ।
ਭਰਮ ਮੋਹ ਕੇ ਬਾਂਧੇ ਬੰਧ।
ਇਹ ਤਾਂ ਭਾਈ ਜਿਹੜਾ ਭਰਮ ਪਿਆ ਨਾ, ਭੇਦ ਭਰਮ ਕਰਤੱਤ ਭਰਮ ਆਦਿਕ, ਤੇ ਸਰੀਰਾਂ ਦੇ ਮੋਹ ਦੇ ਬੰਧਨਾਂ 'ਚ ਜੀਵ ਤੁਸੀਂ ਬੱਝੇ ਹੋਏ ਹੋ ਭਰਮ ਕਰਕੇ।
ਸੁਪਨ ਭਇਆ ਪਖਲਾਏ ਅੰਧ।
ਇਹ ਤਾਂ ਦੁਨੀਆ ਜਦੋਂ ਮਰ ਜਾਂਦਾ ਸੁਪਨੇ ਵਾਂਗੂ ਹੋ ਜਾਂਦਾ, ਭੁੱਲ ਜਾਂਦਾ ਸਾਰਿਆਂ ਦੇ ਤਾਈਂ। ਇਹ ਸੰਸਾਰ ਸੁਪਨੇ ਦੀ ਨਿਆਈਂ ਹੋਇਆ ਹੈ। ਇਹਦੇ 'ਚ ਅੰਧੇ ਅਗਿਆਨੀ ਜਿਹੜੇ ਲੋਕ ਭੁਲਾਏ ਭਟਕਦੇ ਫਿਰਦੇ ਹੈ, ਭਰਮ 'ਚ ਲੱਗੇ ਹੋਏ ਹਨ।
ਇਹ ਤਉ ਰਚਨ ਰਚਿਆ ਕਰਤਾਰ।
ਇਹ ਜਿਹੜਾ ਪਸਾਰਾ ਵੇਖ ਰਹੇ ਹੋ, ਇਹ ਤਾਂ ਰਚਨਾ ਨੂੰ ਰਚਿਆ ਕਰਤਾਰ ਅਕਾਲ ਪੁਰਖ ਨੇ ਆਪ।
ਆਵਤ ਜਾਵਤ ਹੁਕਮ ਅਪਾਰ।
ਜਿਹੜਾ ਜਨਮ ਧਾਰ ਕੇ ਆਉਣਾ ਕਿਸੇ ਦਾ, ਮਰ ਕੇ ਜਾਣਾ, ਅਪਾਰ ਦੇ ਹੁਕਮ ਵਿੱਚ ਹੀ ਹੈ, ਪਰਮੇਸ਼ਰ ਦੀ ਆਗਿਆ ਵਿੱਚ ਹੀ ਹੈ।
ਨਹਿ ਕੋ ਮੂਆ ਨਾ ਮਰਨੈ ਜੋਗ।
ਉਹ ਪਰਮੇਸ਼ਰ ਦੀ ਜੋਤ ਤਾਂ ਨਾ ਕਦੇ ਮਰੀ ਹੈ, ਨਾ ਉਹ ਮਰਨ ਦੇ ਲਾਇਕ ਹੈ।
ਨਹਿ ਬਿਨਸੈ ਅਬਨਾਸੀ।
ਜੋਤ ਸਰੂਪ ਅਨਾਹਦ ਲਾਗੀ ਕਹੁ ਲਾਲ ਕਿਆ ਕੀਏ, ਜਿਵੇਂ ਕਿਹਾ ਬਚਨ ਹੈ ਜੀ।
ਨਹਿ ਬਿਨਸੈ ਅਬਨਾਸੀ ਹੋਗ।
ਉਹ ਨਾਸ ਨਹੀਂ ਹੁੰਦਾ ਹੈ ਜੋਤ, ਅਤੇ ਜੋ ਗੁਰਾਂ ਦੇ ਉਪਦੇਸ਼ ਨੂੰ ਕਮਾਉਂਦੇ ਹੈ ਉਹ ਅਵਿਨਾਸ਼ੀ ਸਰੂਪ ਨੂੰ ਹੋਇਆ ਦੇਖਦੇ ਹਨ, ਹੋ ਜਾਂਦੇ ਹਨ, ਹੋਣਗੇ ਅੱਗੇ ਵਾਸਤੇ।
ਜੋ ਇਹੋ ਜਾਣੋ ਸੋ ਇਹੋ ਨਾਹਿ।
ਜਿਹੜਾ ਤੁਸੀਂ ਜੀਵ ਨੂੰ ਮਰਦਾ ਮੰਨਦੇ ਹੋ, ਇਹ ਗੱਲ ਨਹੀਂ, ਮਰਨ ਹਾਰੇ ਜੀਵੜਾ ਨਹੀਂ, ਇਹ ਗੱਲ ਨਹੀਂ ਹੈ। ਜੋ ਤੁਸੀਂ ਮੰਨੀ ਹੈ ਨਾ ਮਰਨਾ, ਮਰਨਾ ਨਹੀਂ ਹੈ ਜੀਵ ਆਤਮਾ ਵਿੱਚ।
ਜਾਣਨ ਹਾਰੇ ਕਉ ਬਲ ਜਾਉ।
ਜਿਹੜੇ ਇਸ ਗਿਆਨ ਨੂੰ ਜਾਣ ਕੇ ਵਾਹਿਗੁਰੂ ਦੀ ਜੋਤ ਸਮਝ ਲੈਣਗੇ, ਉਹਨਾਂ ਤੋਂ ਅਸੀਂ ਬਲਿਹਾਰ ਜਾਣੇ, ਕੁਰਬਾਨ ਜਾਣੇ, ਧੰਨ ਉਹ ਪੁਰਖ ਹਨ।
ਕਹੋ ਨਾਨਕ ਗੁਰ ਭਰਮ ਚੁਕਾਇਆ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਗੁਰੂ ਸਾਹਿਬ ਜੀ ਨੇ, ਸਤਿਗੁਰੂ ਨਾਨਕ ਦੇਵ ਜੀ ਨੇ ਸਿੱਖਾਂ ਦੇ ਹਿਰਦੇ 'ਚ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰਕੇ ਇਹ ਜਿਹੜਾ ਭਰਮ ਦਾ ਹਨੇਰਾ ਸੀ ਇਹ ਚੁਕਾ ਦਿੱਤਾ ਹੈ।
ਨਾ ਕੋਈ ਮਰੈ ਨਾ ਆਵੈ ਜਾਇਆ।
ਹੁਣ ਉਹਨਾਂ ਦੀ ਦ੍ਰਿਸ਼ਟੀ 'ਚ ਨਾ ਤਾਂ ਕੋਈ ਮੌਤ ਦਾ ਮਾਰਿਆ ਮਰਦਾ ਹੈ, ਨਾ ਕੋਈ ਆਵਤ ਜਨਮ ਧਾਰ ਕੇ ਆਉਂਦਾ ਹੈ ਤੇ ਨਾ ਜਾਇਆ ਜਾਂਦਾ ਹੈ ਵਾਸ਼ਨਾ ਕਰਕੇ। ਬ੍ਰਹਮ ਸਰੂਪ ਦੇ ਵਿੱਚ ਆਉਣਾ ਜਾਣਾ ਨਹੀਂ, ਜੰਮਣਾ ਮਰਨਾ ਨਹੀਂ ਹੈ। ਮਨ ਦੇ ਅੰਦਰ ਹੀ ਸਾਰਾ ਮਰਨਾ ਇਹਦੇ ਜਗ ਦਾ ਆਉਣਾ ਜਾਣਾ ਹੈ। ਜਿਹਦਾ ਮਨ ਅਮਨ ਅਵਸਥਾ ਨੂੰ ਪ੍ਰਾਪਤ ਹੋ ਗਿਆ, ਉਹਦੇ 'ਚ ਨਾ ਕੋਈ ਮਰਦਾ ਹੈ, ਨਾ ਜਨਮ ਧਾਰ ਕੇ ਆਉਂਦਾ, ਨਾ ਕੋਈ ਪਰਲੋਕ ਨੂੰ ਜਾਂਦਾ ਹਿਸਾਬ ਕਿਤਾਬ ਦੇਣ ਵਾਸਤੇ।
ਰਾਮਕਲੀ ਮਹੱਲਾ ਪੰਜਵਾ। ਜਪ ਗੋਬਿੰਦ ਗੋਪਾਲ ਲਾਲ।
ਫਿਰ ਗੁਰੂ ਸਾਹਿਬ ਦੇ ਚਰਨੀ ਪੈ ਗਿਆ ਉਹ ਗਿਆਨਵਾਨ ਜਿਹੜਾ ਕਹਾਉਂਦਾ ਸੀ ਆਪਣੇ ਆਪ ਨੂੰ, ਮਹਾਰਾਜ ਮੈਨੂੰ ਕਾਲ ਤੋਂ ਬਚਾਓ, ਕਿਰਪਾ ਕਰੋ। ਤਾਂ ਸੁਣ ਕੇ ਗੁਰੂ ਸਾਹਿਬ ਪਰਮ ਪਵਿੱਤਰ ਉਪਦੇਸ਼ ਦਿੰਦੇ ਹਨ।
ਜਪ ਗੋਬਿੰਦ ਗੋਪਾਲ ਲਾਲ।
ਹੇ ਭਾਈ, ਜਪਣੇ ਯੋਗ ਹੈ ਪ੍ਰਿਥਵੀ ਦਾ ਪਾਲਕ ਅਤੇ ਇੰਦਰੀਆਂ ਦਾ ਪ੍ਰਕਾਸ਼ਕ, ਚੇਤਨ ਸਰੂਪ ਲਾਲ ਪਿਆਰਾ, ਉਸ ਦਾ ਜਾਪ ਕਰੋ ਹਰ ਵਕਤ।
ਰਾਮ ਨਾਮ ਸਿਮਰ ਤੂੰ ਜੀਵ ਹੈ,
ਜੇ ਭਾਈ ਰਮੰਤੀ ਰਾਮਾ ਜੋ ਰਮਿਆ ਹੋਇਆ ਰਾਮ ਹੈ, ਉਸ ਦੇ ਅੰਮ੍ਰਿਤ ਨਾਮ ਨੂੰ ਗੁਰਮਤਿ ਦੁਆਰਾ Simran ਕਰੇਗਾ, ਫਿਰ ਤੂੰ ਜਿਉਂਦਾ ਹੋ ਜਾਏਗਾ, ਜੀਵਨ ਮੁਕਤੀ ਨੂੰ ਪਾ ਲਏਗਾ।
ਫਿਰ ਨਾ ਖਾਈ ਮਹਾਕਾਲ।
ਫਿਰ ਜਿਹੜਾ ਕਾਲ ਨੂੰ ਕੋ ਕਾਲ ਮਹਾਕਾਲ ਹੈ ਨਾ, ਮਹਾਕਾਲ ਨੂੰ ਕੋ ਮਹਾਕਾਲ ਹੈ, ਉਹ ਤੈਨੂੰ ਭੱਖਣ ਨਹੀਂ ਕਰੇਗਾ। ਜਿਵੇਂ ਸ਼ੇਰ ਨੂੰ ਜੇ ਜੰਗਲ 'ਚ ਅੱਗ ਲੱਗ ਜਾਵੇ, ਉਹ ਆਪਦੇ ਬੱਚਿਆਂ ਨੂੰ ਖਾਂਦੇ ਨਹੀਂ ਹਨ। ਜਿਨ੍ਹਾਂ ਦੰਦਾਂ ਨਾਲ ਕਈ ਪਸ਼ੂ ਉਹ ਨਿਬੇੜਦੇ ਹੈ, ਉਹਨਾਂ ਦੰਦਾਂ ਨਾਲ ਹੀ ਆਪਣੇ ਬੱਚਿਆਂ ਨੂੰ ਚੱਕ ਕੇ ਜੰਗਲ 'ਚੋਂ ਅੱਗ ਲੱਗੀ 'ਚੋਂ ਪਾਸੇ ਲੈ ਜਾਂਦੇ ਹੈ, ਦੰਦ ਨਹੀਂ ਖੁੱਭਣ ਦਿੰਦੇ। ਐ ਭਾਈ ਕਾਲ ਤੇਰੀ ਰੱਖਿਆ ਕਰੇਗਾ, ਫੇਰ ਨਹੀਂ ਤੈਨੂੰ ਖਾ ਸਕੇਗਾ। ਮਹਾਕਾਲ ਜੋ ਵੱਡਾ ਕਾਲ ਹੈ, ਕਾਲਾਂ ਦਾ ਵੀ ਕਾਲ ਕਰਨ ਵਾਲਾ, ਇਉਂ ਬਚ ਜਾਏਗਾ ਕਾਲ ਤੋਂ।
ਰਹਾਉ। ਕੋਟ ਜਨਮ ਭ੍ਰਮ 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 ਆਇਓ।
ਹੇ ਜੀਵ, ਕਰੋੜਾਂ ਜਨਮਾਂ 'ਚ ਜਦੋਂ ਦੇਹ ਰੂਪੀ ਜੰਗਲ ਨੂੰ ਕਾਲ ਰੂਪੀ ਅੱਗ ਲੱਗੇਗੀ, ਉਸ ਵੇਲੇ ਮਹਾਰਾਜ ਤੇਰੀ ਰੂਹ ਦੇ ਤਾਈਂ ਜਮਾਂ ਦੇ ਵੱਸ ਨਹੀਂ ਪੈਣ ਦੇਣਗੇ, ਉਹ ਰੱਖ ਲੈਣਗੇ।
ਰਹਾਉ। ਕੋਟ ਜਨਮ ਭ੍ਰਮ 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 ਆਇਓ।
ਇਹ ਕਰੋੜਾਂ ਜਨਮ ਇਹ ਜੀਵ ਭਰਮ ਦਾ ਭਰਮਾਇਆ ਹੋਇਆ, ਜੂਨਾਂ 'ਚ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਦਾ ਜ਼ਮੀਨ ਕੁਰੰਗਾ, ਇਉਂ ਭਰਮਦਾ ਭਰਮਦਾ ਆਇਆ ਹੈ।
ਵੱਡਾ ਭਾਗ ਸਾਧ ਸੰਗ ਪਾਇਓ।
ਹੁਣ ਤੈਨੂੰ ਮਨੁੱਖਾ ਜਨਮ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਹੋਇਆ ਹੈ। ਮਨੁੱਖਾ ਜਨਮ ਨੂੰ ਪਾ ਕੇ ਵੱਡਿਆਂ ਭਾਗਾਂ ਵਾਲੇ ਨਿਸ਼ਕਾਮੀਆਂ ਪੁਰਖਾਂ ਨੂੰ ਸਾਧ ਸੰਗਤ ਨੂੰ ਪਾਇਆ ਹੈ।
ਬਿਨ ਗੁਰ ਪੂਰੇ ਨਾਹੀ ਉਧਾਰ।
ਪੂਰਨ ਸਤਿਗੁਰੂ ਨਾਨਕ ਦੇਵ ਦੀ ਸਿੱਖੀ ਧਾਰੇ ਤੋਂ ਬਗੈਰ ਤੇਰਾ ਜੀਵ ਉਧਾਰ ਨਹੀਂ ਹੋ ਸਕਣਾ।
ਬਾਬਾ ਨਾਨਕ ਆਖੈ ਇਹੋ ਵਿਚਾਰ।
ਇਹ ਬਾਬਾ ਜੋ ਬਜ਼ੁਰਗ ਸਤਿਗੁਰੂ ਨਾਨਕ ਦੇਵ ਜੀ ਹੈ, ਉਹਨਾਂ ਨੇ ਵਿਚਾਰ ਆਖਿਆ, ਇਸੇ ਕਰਕੇ ਗੁਰੂ ਰੂਪ ਹੋ ਕੇ ਪ੍ਰਗਟ ਹੋਏ ਹੈ। ਸਤਿਗੁਰ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਹੈ ਨਾਮ ਬੁਰਾ, ਬਾਬਾ ਹੀ ਉੱਤਮ ਅਧਿਕਾਰੀ। ਬਾਬਾ ਨਾਨਕ ਸਤਿਗੁਰੂ ਨਾਨਕ ਦੇਵ ਜੀ ਜੋ ਹਨ ਆਦਿ ਸਤਿਗੁਰੂ, ਇਸ ਵਿਚਾਰ ਨੂੰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਉਹ ਕਹਿ ਰਹੇ ਹਨ।